ਸਤਿ ਸ਼੍ਰੀ ਅਕਾਲ, ਮੈਂ ਪੱਤਰਕਾਰ ਮਨੋਜ ਜੀ ਦਾ। ਸੋ ਦੋਸਤੋ, ਅੱਜ ਇੱਕ ਅਪਡੇਟ ਲੈ ਕੇ ਆਏ ਹਾਂ। ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਜੋ ਕਿ ਇਸ ਟਾਈਮ ਲੋਕਤੰਤਰ ਦੇ ਚੌਥੇ ਥੰਮ੍ਹ ਨੂੰ ਇਸ ਟਾਈਮ ਦੱਬਣ ਕੁਚਲਣ ਦੀ ਕੋਸ਼ਿਸ਼ ਕਰ ਰਹੀ ਆ, ਪਰ ਪੰਜਾਬ ਦੇ ਜਾਏ ਨਾ ਤਾਂ ਕਦੀ ਦੱਬੇ ਨੇ, ਨਾ ਕਦੀ ਕੁਚਲੇ ਗਏ ਨੇ, ਕਿਉਂਕਿ ਪੰਜਾਬ ਦਾ ਜਿਹੜਾ ਪਾਣੀ ਆ, ਉਹ ਯੋਧਿਆਂ ਦਾ, ਸ਼ੂਰਵੀਰਾਂ ਦਾ ਧਰਤੀ ਦਾ ਪਾਣੀ ਆ, ਇਹ ਕਦੀ ਵੀ ਇਹਨੂੰ ਦੱਬ ਨਹੀਂ ਹੋ ਸਕਦਾ। ਤੇ ਖਾਸ ਕਰਕੇ ਅੱਜ ਦਾ ਜਿਹੜਾ ਮਕਸਦ ਆ ਮੀਡੀਆ ਦੀ ਜਿਹੜੀ ਆਵਾਜ਼ ਨੂੰ ਬੰਦ ਕਰਨਾ, ਉਹਦੇ ਤੇ ਗੱਲ ਕਰਨ ਜਾ ਰਹੇ ਹਾਂ। ਪੰਜਾਬ ਕੇਸਰੀ ਅਦਾਰਾ ਗਰੁੱਪ, ਪੰਜਾਬ ਕੇਸਰੀ ਇੱਕ ਐਦਾਂ ਦਾ ਗਰੁੱਪ ਆ ਜਿਹੜਾ ਪੰਜਾਬ ਦੇ ਵਿੱਚ ਆਵਾਜ਼ ਬਣਿਆ ਜਦੋਂ ਕਾਲਾ ਦੌਰ ਰਿਹਾ, ਤੇ ਹੁਣ ਵੀ ਜੇ ਗੱਲ ਕਰੀਏ ਤਾਂ ਇਸ ਟਾਈਮ ਪੰਜਾਬ ਦਾ ਥੰਮ੍ਹ ਬਣਿਆ। ਪੱਤਰਕਾਰ ਸਾਰੇ ਹੀ ਆ, ਕੋਈ ਛੋਟਾ ਹੈ, ਕਿਸੇ ਦੀ ਛੋਟੀ ਅਖਬਾਰ ਆ, ਕਿਸੇ ਦੀ ਵੱਡੀ ਹੈ, ਕੋਈ ਛੋਟਾ ਲੈਵਲ ਦਾ ਪੱਤਰਕਾਰ, ਕੋਈ ਵੱਡਾ ਲੈਵਲ ਦਾ ਪੱਤਰਕਾਰ ਆ। ਪਰ ਗੱਲ ਉਹ ਨਹੀਂ, ਕਲਮ ਦੀ ਸਭ ਦੀ ਬਰਾਬਰ ਦੀ ਤਾਕਤ ਆ, ਕਲਮ ਦੇ ਵਿੱਚ ਸਭ ਇੱਕ ਜਿੱਕੇ ਨੇ। ਤੇ ਪਰ ਅੱਜ ਜੋ ਪੰਜਾਬ ਕੇਸਰੀ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਗਵੰਤ ਮਾਨ ਸਰਕਾਰ ਵੱਲੋਂ, ਮੈਂ ਉਹਦੀ ਸਖਤ ਨਿਖੇਧੀ ਕਰਦਾ ਹਾਂ। ਤੇ ਗੱਲ ਦੱਸਣਾ ਚਾਹੁੰਦਾ, ਮਾਨ ਸਾਹਿਬ, ਤੁਸੀਂ 5 ਸਾਲ ਦੀ ਸਰਕਾਰ ਦੇ ਨੁਮਾਇੰਦੇ ਹੋ, ਤੁਸੀਂ ਮੁੜ ਕੇ ਆਣਾ ਨਹੀਂ ਆਣਾ, ਪਰ ਅਸੀਂ ਪੱਤਰਕਾਰ ਹੀ ਰਹਿਣਾ, ਅਸੀਂ ਪੱਤਰਕਾਰ ਹੀ ਰਹਿਣਾ, ਸਾਡੀ ਕਲਮ ਨੇ ਏਦਾਂ ਹੀ ਬੇਬਾਕ ਚੱਲਦੇ ਰਹਿਣਾ। ਤੇ ਪੰਜਾਬ ਕੇਸਰੀ ਗਰੁੱਪ ਨੂੰ ਜੇ ਤੁਸੀਂ ਦੱਬਣ ਦੀ ਕੋਸ਼ਿਸ਼ ਕਰਦੇ ਹੋ, ਉਹਨਾਂ ਦੇ ਪਤਾ ਲੱਗਿਆ ਕਿ ਤੁਸੀਂ ਬੀਤੇ ਕੁਝ ਦਿਨਾਂ ਤੋਂ ਉਹਨਾਂ ਦੇ ਹੋਟਲਾਂ ਦੇ, ਉਹਨਾਂ ਦੇ ਬਿਜ਼ਨਸ, ਉਹਨਾਂ ਦੇ ਪ੍ਰਿੰਟਿੰਗ ਪੁਆਇੰਟਾਂ ਉੱਤੇ ਤੁਸੀਂ ਰੇਡਾਂ ਪਵਾਈਆਂ, ਪਰ ਇਹਦੇ ਨਾਲ ਕੁਝ ਨਹੀਂ ਹੋਣਾ, ਨਾ ਤਾਂ ਕੋਈ ਦੱਬ ਹੋਏਗਾ ਨਾ ਕੋਈ। ਠੀਕ ਆ, ਤੁਹਾਡੀ ਸਰਕਾਰ ਆ, ਤੁਸੀਂ ਚੰਮ ਦੀਆਂ ਚਲਾ ਰਹੇ ਹੋ, ਪਰ ਬਹੁਤਾ ਦੇਰ ਚੰਮ ਦੀਆਂ ਨਹੀਂ ਚੱਲਦੀਆਂ ਹੁੰਦੀਆਂ। ਜਿਹੜਾ ਸੋਚ ਲਵੇ ਨਾ ਕਿ ਮੈਂ ਸਦਾ ਇਸ ਜੱਗ ਦੇ ਉੱਤੇ ਅਮਰ ਆ, ਤੇ ਇਸ ਜੱਗ ਦੇ ਉੱਤੇ ਕੋਈ ਅਮਰ ਨਹੀਂ ਆ, ਕਿਉਂਕਿ ਇਹ ਆਂਦੇ ਜਾਂਦੀਆਂ ਰਹਿਣੀਆਂ ਸਰਕਾਰਾਂ, ਪਰ ਪੱਤਰਕਾਰਾਂ ਨੇ ਯੂੰ ਦਾ ਯੂੰ ਰਹਿਣਾ ਜਿੰਨੇ ਦੇਰ ਸਾਡੇ ਸਵਾਸ ਆ। ਤੁਸੀਂ ਲੀਡਰ ਨਹੀਂ ਰਹਿਣਾ, ਇਹ ਪੱਕੀ ਗੱਲ ਆ। ਕਿਉਂਕਿ ਜੋ ਤੁਸੀਂ ਇਸ ਟਾਈਮ ਪੰਜਾਬ ਦੇ ਵਿੱਚ ਪਹਿਲਾਂ ਹੋਰ ਪੱਤਰਕਾਰਾਂ ਦੇ ਉੱਤੇ FIR ਕੀਤੀਆਂ, ਤੇ ਜੇ ਗੱਲ ਕਰੀਏ ਉਹਨਾਂ ਵਿੱਚ ਪਹਿਲਾਂ, ਸਭ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਮੇਰੇ ਤੇ ਵੀ ਹੋਈਆਂ, ਤੇ ਹੁਣ ਇਸ ਟਾਈਮ ਮਨਿੰਦਰ ਤੇ ਜਾਂ ਮਿੰਟੂ ਗੁਰਸਰੀਆ ਵੀਰ ਤੇ ਵੀ ਹੋਈਆਂ, ਜਾਂ ਹੋਰ ਵੀ ਜਿਹਨਾਂ ਲੋਕਾਂ ਤੇ ਹੋਈਆਂ। ਹਾਂ, ਇਹਦੇ ਵਿੱਚ ਇੱਕ ਗੱਲ ਹੋਰ ਵੀ ਕਹਿਣ ਦੀ ਗੱਲ ਆ, ਇਹਦੇ ਵਿੱਚ ਅਸੀਂ ਪਹਿਲਾਂ ਤਾਂ ਮੈਂ ਸਾਫ਼ ਸ਼ਬਦਾਂ ਕਹਿੰਦਾ, ਅਸੀਂ ਪੰਜਾਬ ਕੇਸਰੀ ਅਦਾਰੇ ਦੇ ਨਾਲ ਆ, ਮੋਢਾ ਲਾ ਕੇ ਖੜੇ ਆ। ਦੂਜੀ ਗੱਲ ਇਹ ਆ, ਹਾਂ, ਕਿਤੇ ਨਾ ਕਿਤੇ ਇੱਕ ਵੱਡੇ ਗਰੁੱਪ ਨੇ, ਵੱਡੇ ਅਦਾਰੇ ਨੇ, ਕਿਤੇ ਨਾ ਕਿਤੇ ਜਿਹੜੇ ਮਿਡਲ ਕਲਾਸ ਅਸੀਂ ਪੱਤਰਕਾਰ ਆ, ਉਹਨਾਂ ਦੀ ਆਵਾਜ਼ ਕਿਸੇ ਵੇਲੇ ਤੁਹਾਡੀ ਸਰਕਾਰ ਦੇ ਦਬਿਸ਼ ਦੇ ਵਿੱਚ ਜਾਂ ਨਹੀਂ ਚੱਕੀ ਉਹਨਾਂ ਨੇ, ਸਾਡੀ ਆਪਣੀ ਅਖਬਾਰ ਵਿੱਚ ਨਹੀਂ ਲਿਆਈ, ਪਰ ਅਸੀਂ ਉਹਨਾਂ ਦੇ ਨਾਲ ਆ।
ਹਮੇਸ਼ਾ ਨਾਲ ਆ ਤੇ ਅੱਗੇ ਵੀ ਰਵਾਂਗੇ। ਅਸੀਂ ਪੰਜਾਬ ਕੇਸਰੀ ਨੂੰ ਸਪੋਰਟ ਕਰਦੇ ਹਾਂ, ਡਟ ਕੇ ਕਰਾਂਗੇ। ਜਿੱਥੇ ਉਹ ਬੁਲਾਣਗੇ ਵਿਰੋਧ, ਅਸੀਂ ਉੱਥੇ ਵਿਰੋਧ ਲਈ ਵੀ ਆਵਾਂਗੇ ਤੇ ਪੰਜਾਬ ਕੇਸਰੀ ਦਾ ਡਟ ਕੇ ਸਾਥ ਵੀ ਦੇਵਾਂਗੇ। ਪਰ ਏਕਤਾ 'ਚ ਬਲ ਹੈ, ਇਹ ਅਸੀਂ ਜ਼ਰੂਰ ਦਿਖਾਵਾਂਗੇ, ਚਾਹੇ ਕੋਈ ਵੱਡਾ ਅਦਾਰਾ, ਕੋਈ ਛੋਟਾ ਅਦਾਰਾ। ਕਹਿੰਦੇ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ ਆ ਤੇ ਬੂੰਦ ਬੂੰਦ ਨਾਲ ਖਾਲੀ ਵੀ ਹੋ ਜਾਂਦਾ ਹੁੰਦਾ ਆ। ਅਸੀਂ ਨਾਲ ਆ ਤੇ ਨਾਲ ਰਵਾਂਗੇ। ਤੇ ਸਾਡੇ ਸ਼ਹਿਰ ਦੇ ਜਿਹੜੇ ਜਗਮੋਹਨ ਸ਼ਰਮਾ ਜੀ ਬੀਜੇਪੀ ਦੇ ਆਗੂ ਨੇ, ਸੀਨੀਅਰ ਆਗੂ ਨੇ, ਉਹਨਾਂ ਨੇ ਵੀ ਸਾਡੇ ਕੋਲ ਉਹਨਾਂ ਦੀ ਵੀਡੀਓ ਵੀ ਅਸੀਂ ਤੁਹਾਨੂੰ ਨਾਲ ਦਿਖਾਉਂਦੇ ਹਾਂ। ਤੇ ਅਸੀਂ ਕੜੇ ਸ਼ਬਦਾਂ ਵਿੱਚ ਮੀਡੀਆ ਨੂੰ ਨੱਥ ਪਾਉਣ ਤੇ ਅਸੀਂ ਇਹਦੀ ਕੜੀ ਨਿੰਦਿਆ ਕਰਦੇ ਹਾਂ ਤੇ ਅਸੀਂ ਆਪਣੇ ਭਾਈਚਾਰੇ ਦੇ ਨਾਲ ਆ, ਜਦ ਤੱਕ ਆਵਾਜ਼ ਕਰਾਂਗੇ, ਬੰਦੇ ਮਾਤਰਮ, ਬੰਦੇ ਮਾਤਰਮ।
ਹਾਂਜੀ ਜਗਮੋਹਨ ਸ਼ਰਮਾ ਜੀ, ਆਹ ਜਿਹੜਾ ਅੱਜ ਬਹੁਤ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਕੇਸਰੀ ਦੇ ਖਿਲਾਫ ਚੱਲ ਰਿਹਾ ਇੰਨਾ, ਤੇ ਉਹਦੇ ਵਿੱਚ ਤੁਸੀਂ ਬਹੁਤ ਵੱਡਾ ਯੋਗਦਾਨ ਵੀ ਦਿੱਤਾ ਹੋਇਆ ਪੰਜਾਬ ਕੇਸਰੀ ਦੇ, ਤੇ ਕੀ ਕਹਿਣਾ ਚਾਹੋਗੇ ਜਿਹੜਾ ਇਹ?
ਦੇਖੋ, ਮੈਂ ਤਾਂ ਇੱਕੋ ਗੱਲ ਕਹਿਣੀ ਚਾਹਾਂਗਾ ਪੰਜਾਬ ਦੀ ਸਰਕਾਰ ਨੂੰ, ਪੰਜਾਬ ਕੇਸਰੀ ਉਹ ਗਰੁੱਪ ਹੈ ਜਿਹਨੂੰ ਸੈਂਟਰ ਦੀ ਗੌਰਮੈਂਟ ਨੇ ਜ਼ੋਰ ਲਾ ਲਿਆ ਸੀ, ਉਹ ਨਹੀਂ ਬੰਦ ਕਰਾ ਸਕੀ, ਤੇ ਤੁਸੀਂ ਤਾਂ ਕੀ ਕਰਾਓਗੇ? ਜਦ ਐਮਰਜੈਂਸੀ ਲੱਗੀ ਹੈ ਤਦ ਵੀ ਇਹਨਾਂ ਦੇ ਕਨੈਕਸ਼ਨ ਕੱਟੇ ਗਏ ਸੀ, ਲਾਲਾ ਜੀ ਨੂੰ ਜੇਲ੍ਹ 'ਚ ਵੀ ਭੇਜ ਦਿੱਤਾ ਗਿਆ ਸੀ, ਫੇਰ ਵੀ ਇਹਨਾਂ ਦੀ ਕਲਮ ਨਹੀਂ ਸੀ ਰੁਕੀ, ਕਲਮ ਤਲਵਾਰ ਤੋਂ ਵੀ ਤੇਜ਼ ਚੱਲੀ। ਜਿਹੜੀ ਸਰਕੂਲੇਸ਼ਨ ਸੀ ਉਹ ਡਬਲ ਹੋ ਗਈ ਸੀ ਉਹਨਾਂ ਦਿਨਾਂ ਦੇ ਵਿੱਚ। ਟਰੈਕਟਰ ਦੇ ਨਾਲ ਪ੍ਰੈਸ ਚਲਾਈ, ਟਰੈਕਟਰ ਨਾਲ ਪ੍ਰੈਸ ਚਲਾ ਕੇ ਅਖਬਾਰ ਨਹੀਂ ਰੁਕਿਆ। ਲੋਕਾਂ ਤੱਕ ਇਹਨਾਂ ਦੇ ਧੱਕੇਸ਼ਾਹੀ, ਇਹਨਾਂ ਦੀ ਗੁੰਡਾਗਰਦੀ ਸਰਕਾਰਾਂ ਦੀ, ਲੋਕਾਂ ਤਾਈਂ ਉਹੀ ਆਵਾਜ਼ ਚੱਕਦੇ ਰਹੇ। ਪਰਿਵਾਰ ਉਹ ਪਰਿਵਾਰ ਹੈ ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ। ਭਗਵੰਤ ਮਾਨ ਜੀ, ਤੁਸੀਂ ਤਾਂ ਸਰਕਾਰ 'ਚ ਰਾਜ ਕਰਦੇ ਹੋ, ਇਹ ਪੰਜਾਬ ਦੇ ਹਰ ਇੱਕ ਬੰਦੇ ਦੇ ਦਿਲ ਤੇ ਰਾਜ ਕਰਦੇ ਆ। ਪੰਜਾਬ ਕੇਸਰੀ ਗਰੁੱਪ ਦਾ ਨਾਮ ਹਰ ਇਨਸਾਨ ਦੇ ਦਿਲ ਤੇ ਲਿਖਿਆ ਹੋਇਆ ਹੈ, ਕਿਉਂਕਿ ਉਹ ਪਰਿਵਾਰ ਹੈ ਹਰ ਬੰਦੇ ਦੇ ਦੁੱਖ ਸੁੱਖ 'ਚ ਸਭ ਤੋਂ ਪਹਿਲਾਂ ਖੜਦਾ ਹੈ। ਚੌਥੀ ਪੀੜ੍ਹੀ ਤਾਂ ਮੈਂ ਦੇਖਦੇ ਹੋਗੇ, ਮਤਲਬ ਲਾਲਾ ਜੀ ਤੋਂ, ਲਾਲਾ ਜਗਤ ਨਾਰਾਇਣ ਜੀ ਤੋਂ, ਉਹਨਾਂ ਬਾਅਦ ਰਮੇਸ਼ ਜੀ ਤੋਂ, ਵਿਜੇ ਚੋਪੜਾ ਜੀ, 92 ਸਾਲ ਦੀ ਉਮਰ ਹੈ। ਤੁਸੀਂ ਦੇਖਦੇ ਹੋਵੋਗੇ ਅੱਜ ਵੀ ਰੋਜ਼ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਜਿੱਥੇ ਵੀ ਕਿਸੇ ਦੇ ਦੁੱਖ ਹੋ, ਸੁੱਖ ਹੋ, ਕੋਈ ਮਾੜਾ ਚੰਗਾ, ਕੋਈ ਵੀ ਤਕਲੀਫ ਹੈ, ਸਭ ਤੋਂ ਪਹਿਲਾਂ ਪਰਿਵਾਰ ਜਾ ਕੇ ਖੜਦਾ ਹੈ। ਇਹ ਪਰਿਵਾਰ ਦੀ ਐਡੀ ਵੱਡੀ ਦੇਣ ਹੈ। 1995 ਦੇ ਵਿੱਚ ਇਨਕਮ ਟੈਕਸ ਵਾਲਿਆਂ ਨੇ ਐਸਾ ਗਦਨ ਮਚਾਇਆ ਸੀ ਪੰਜਾਬ ਦੇ ਵਿੱਚ, ਲੋਕਾਂ ਦਾ ਸਾਹ ਲੈਣਾ ਭਾਰੀ ਕਰਤਾ ਸੀ। 95 ਦੀ ਲੁਧਿਆਣਾ ਤੋਂ ਇਤਿਹਾਸਕ ਲੜਾਈ ਲੜੀ ਗਈ ਸੀ ਇਨਕਮ ਟੈਕਸ ਦੇ ਖਿਲਾਫ। ਬਹੁਤ ਤਗੜੀ ਮਾਰ ਕੁੱਟ ਹੋਈ ਸੀ, ਬੜੇ ਪਰਚੇ ਹੋਣੇ ਸੀ ਸਾਡੇ ਲੋਕਾਂ ਤੇ, ਪਰ ਇਹ ਪਰਿਵਾਰ ਚੱਟਾਨ ਦੀ ਤਰ੍ਹਾਂ ਖੜਾ ਸੀ। ਅੱਜ ਇਹ ਪਰਿਵਾਰ ਦਾ ਹਰ ਇੱਕ ਬੰਦੇ ਤੇ ਅਹਿਸਾਨ ਹੈ, ਇਸ ਪਰਿਵਾਰ ਦੀ ਕੁਰਬਾਨੀ ਹੈ ਜਿਸ ਕਰਕੇ ਅਸੀਂ ਪੰਜਾਬ 'ਚ ਅੱਜ ਬੈਠੇ ਹਾਂ। ਭਗਵੰਤ ਮਾਨ ਜੀ, ਇਹ ਤੁਸੀਂ ਵੀ ਅੱਜ ਜੇ ਮੁੱਖ ਮੰਤਰੀ ਬਣੇ ਹੋ, ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਕਰਕੇ ਬਣੇ ਹੋ। ਜੇ ਕੁਰਬਾਨੀਆਂ ਨਾ ਦਿੰਦੇ ਤੇ ਪੰਜਾਬ ਪੰਜਾਬ ਥੋੜਾ ਸੀਗਾ, ਇਹ ਪੰਜਾਬ ਨਹੀਂ ਸੀ ਰਹਿਣਾ, ਜੋ ਹਾਲਾਤ ਸੀਗੇ ਪੰਜਾਬ ਦੇ। ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਕਰਕੇ ਇਹ ਪੰਜਾਬ ਬਚਿਆ ਹੈ। 1930 'ਚ ਛਪਿਆ ਹੋਇਆ ਅਖਬਾਰ, ਪੰਜਾਬ ਕੇਸਰੀ ਦਾ ਜਨਮ 1930 ਚ ਲਾਹੌਰ 'ਚ ਹੋਇਆ। ਉਦੋਂ ਵੀਕਲੀ ਅਖਬਾਰ ਛਪਦਾ ਸੀ। ਉਹਦੇ ਬਾਅਦ ਜਦ ਹਿੰਦੁਸਤਾਨ ਤੇ ਪਾਕਿਸਤਾਨ ਅਲੱਗ ਹੋਇਆ, 48 ਚ ਜਲੰਧਰੋਂ ਛਪਣਾ ਸ਼ੁਰੂ ਹੋਇਆ। ਭਾਰਤ ਛੱਡੋ ਅੰਦੋਲਨ 'ਚ, ਮੇਰਾ ਖਿਆਲ ਅਸੀਂ ਵੀ ਨਹੀਂ ਸੀ ਜੰਮੇ, ਤੁਸੀਂ ਤਾਂ ਕੀ ਜੰਮਣਾ, ਅਸੀਂ ਤਾਂ ਕੀ ਜੰਮਣਾ। 9 ਸਾਲ ਦੀ ਜੇਲ੍ਹ ਹੈ ਲਾਲਾ ਜੀ ਦੀ ਹਿੰਦੁਸਤਾਨ ਦੀ ਆਜ਼ਾਦੀ 'ਚ। ਹਿੰਦੁਸਤਾਨ ਦੀ ਆਜ਼ਾਦੀ ਤੋਂ ਲੈ ਕੇ, ਪੰਜਾਬ ਦੇ ਅੱਤਵਾਦ ਤੋਂ ਲੈ ਕੇ, ਅੱਜ ਪੰਜਾਬ ਦੇ ਹਰ ਮਸਲੇ ਨੂੰ ਲੈ ਕੇ ਇਹ ਪੰਜਾਬ ਦੇ ਲਈ ਲੜਦੇ ਆ ਰਹੇ ਆ। ਤੁਸੀਂ ਤਾਂ ਕੀ ਲੜਨਾ ਪੰਜਾਬ ਦੀ, ਇਹਨਾਂ ਦੀ ਬਿਜਲੀ ਕੱਟ ਕੇ ਜਾਂ ਪੋਲਿਊਸ਼ਨ ਵਾਲੇ ਭੇਜ ਕੇ। ਇਹ ਡਰਨ ਵਾਲਾ ਪਰਿਵਾਰ ਨਹੀਂ ਹੈ, ਕਿਉਂਕਿ ਇਹਨਾਂ ਦੇ ਨਾਲ ਪੰਜਾਬ ਦਾ ਬੱਚਾ ਬੱਚਾ ਇੱਕ ਆਵਾਜ਼ ਦੇ ਉੱਤੇ ਇੱਟ ਨਾਲ ਇੱਟ ਵਜਾ ਦੇਗਾ ਸਰਕਾਰ ਦੀ। ਤੁਸੀਂ ਇਹਨਾਂ ਨਾਲ ਪੰਗਾ ਨਾ ਲਓ, ਕਿਉਂਕਿ ਇਹ ਉਹ ਪਰਿਵਾਰ ਹੈ ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ। ਤੁਸੀਂ ਤਾਂ ਸਰਕਾਰਾਂ 'ਚ ਰਾਜ ਕਰਦੇ ਹੋ, ਇਹ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਆ। ਅੱਜ ਇਹ ਜੋ ਧੱਕਾ ਹੋਇਆ, ਜੋ ਤੁਸੀਂ ਜ਼ਿਆਦਤੀ ਕਰ ਰਹੇ ਹੋ, ਇਹ ਪਰਿਵਾਰ ਨੂੰ ਨਹੀਂ ਡਰਾ ਸਕਦੇ। ਜਿਨ੍ਹਾਂ ਪਰਿਵਾਰਾਂ ਦੇ ਨਾਂ ਦੀਆਂ ਟਿਕਟਾਂ ਛਪੀਆਂ ਹੋਣ ਤੇ ਤੁਸੀਂ ਉਹਨਾਂ ਦੀ ਪ੍ਰੈਸ ਕਿੱਦਾਂ ਬੰਦ ਕਰਾ ਲਓਗੇ? ਜਿਨ੍ਹਾਂ ਦੀ ਕਲਮ ਤਲਵਾਰ ਤੋਂ ਵੀ ਤੇਜ਼ ਚੱਲਦੀ ਹੋਵੇ, ਉਹ ਕਲਮ ਕਿੱਦਾਂ ਰੋਕ ਲਓਗੇ ਤੁਸੀਂ? ਇਹ ਕਲਮ ਨਹੀਂ ਰੁਕਣੀ, ਇਹ ਸੱਚਾਈ ਦੀ ਆਵਾਜ਼ ਹੈ। ਸੱਚਾਈ ਦੀ ਆਵਾਜ਼ ਕਦੇ ਨਹੀਂ ਰੁਕਦੀ। ਇਹਨਾਂ ਨੇ ਹਮੇਸ਼ਾ ਸੱਚਾਈ ਦੀ ਲੜਾਈ ਲੜੀ ਹੈ, ਸੱਚਾਈ ਦੀ ਲੜਾਈ ਲੜਦੇ ਹੋਏ ਕੁਰਬਾਨੀ ਵੀ ਦਿੱਤੀ ਹੈ। ਅੱਜ ਵੀ ਉਸੇ ਸਟੈਂਡ ਤੇ ਖੜੇ ਆ, ਅੱਜ ਵੀ ਸਾਰਾ ਪੰਜਾਬ ਉਹਨਾਂ ਦੀ ਪਿੱਠ ਤੇ ਖੜਾ। ਜਿੱਥੇ ਇੱਕ ਆਵਾਜ਼ ਪੰਜਾਬ ਕੇਸਰੀ ਪਰਿਵਾਰ ਮਾਰੇਗਾ, ਇਹ ਤੁਹਾਡੇ ਤੋਂ ਇਹ ਪਬਲਿਕ ਨਹੀਂ ਸਾਂਭੀ ਜਾਏਗੀ। ਤੁਸੀਂ ਨਾ ਇਹਨਾਂ ਨੂੰ ਪਰੇਸ਼ਾਨ ਕਰੋ, ਕਿਉਂਕਿ ਅਸੀਂ ਲੋਕ ਦਿਨ ਰਾਤ ਇਹਨਾਂ ਦੇ ਨਾਲ ਖੜੇ ਆ। ਜਿੱਥੇ ਆਵਾਜ਼ ਇਹ ਪਰਿਵਾਰ ਮਾਰੇਗਾ, ਸਾਰਾ ਪੰਜਾਬ ਦੀ ਇੰਡਸਟਰੀ, ਟ੍ਰੇਡ, ਵਪਾਰੀ ਇਹਨਾਂ ਦੇ ਨਾਲ ਖੜਾ ਹੋਵੇਗਾ। ਜੈ ਹਿੰਦ, ਧੰਨਵਾਦ।